ਕਾਰਤਿਕ ਨਾਮ ਦਾ ਇੱਕ ਮੁੰਡਾ ਸੀਗਾ ਜੀ ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤਾਂ ਨਾਲ ਐਕਟੀਵਾ ਤੇ ਜਾ ਰਿਹਾ ਸੀਗਾ ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਦੀ ਮੌਕੇ ਤੇ ਡੈਥ ਹੋ ਗਈ ਸੀ ਜਿਹੜਾ ਦਾ ਦੋਸਤ ਸੀਗਾ ਉਹਨੂੰ ਵੀ ਗੋਲੀਆਂ ਲੱਗੀਆਂ ਸੀਗੀਆਂ ਜਿਹਦੇ ਨਾਲ ਆਟੋ ਡੇਂਜਰ ਡਿਸਚਾਰਜ ਹੋ ਗਿਆ ਪਹਿਲਾਂ ਤੇ ਹਰਕਤ ਚ ਆਂਦੇ ਹੋਏ ਲੋਕਲ ਇਨਵੈਸਟੀਗੇਸ਼ਨ ਚਲਦੀ ਤੇ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ ਤਾਂ ਇਪ੍ਰਾਇਮਲੀ ਆਇਡੈਂਟੀਫਾਈ ਕੀਤਾ ਗਿਆ ਕਿ ਕੌਣ ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਨਵੈਸਟੀਗੇਸ਼ਨ ਅੱਗੇ ਵਧੀ ਇੱਕ ਦਾ ਦੋ ਮੋਟਰਸਾਈਕਲ ਹੋ ਗਏ ਦੋ ਦੇ ਤਿੰਨ ਮੋਟਰਸਾਈਕਲ ਹੋ ਗਏ ਤਿੰਨ ਮੋਟਰਸ ਤਿੰਨ ਟੂ व्हीਲਰਸ ਆਠ ਲੋਗ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ ਉਹ ਸਾਰੇ ਲੋਕ ਹਾਰਾਂ ਦੇ ਰਹਿਣ ਵਾਲੇ ਜਿਹੜਾ ਮ੍ਰਿਤਕ ਸੀਗਾ ਜਿਹਦੀ ਡੈਥ ਹੋਈ ਸੀਗੀ ਗੁਲੀਆਂ ਨਾਲ ਉਹਨਾਂ ਦੇ ਜਾਣਕਾਰ ਸੀਗੇ ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂ-ਤੂ ਮਮੇ ਚੱਲ ਰਹੀ ਸੀਗੀ ਜਿਹੜਾ ਮ੍ਰਿਤਕ ਸੀਗਾ ਹੀ ਵਾਸ ਵੈਰੀ ਐਕਟਿਵ ਔਨ ਸੋਸ਼ਲ ਮੀਡੀਆ ਇੰਸਟਾਗ੍ਰam ਇਨਫਲੂਐਂਸਰ ਸੀਗਾ ਤੇ ਇੰਸਟਾਗ੍ਰam ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ ਭਲਾ ਚੰਗਾ ਬੋਲਦੇ ਸੀਗੇ ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀਗਾ ਫਾਈਨਲੀ ਇਨਾਂ ਨੇ ਇਹ ਪਲਾਨ ਬਣਾ ਕੇ ਉਹਨੂੰ ਮਰੰਦਾ ਮਰੰਦਾ ਪਲਾਨ ਬਣਾਇਆ ਨਾਓ ਤਿੰਨ ਬੰਦੇ ਗ੍ਰਫਤਾਰ ਹੋਏ ਜੀ ਸਾਹਿਲ ਨਾ ਦਾ ਵਿਅਕਤੀ ਹੈ 24 ਸਾਲ ਉਮਰੇ ਦੀ ਲੋਹਾਨੇਦਾਰਨ ਵਾਲਾ ਇਹ ਉਹਨਾਂ ਸਾਨ ਹੈ ਜਿਨੇ ਇਨਫੋਰਮੇਸ਼ਨ ਦਿੱਤੀ ਜਿਨ੍ਹਾਂ ਨੇ ਮਾਰਿਆ ਉਹਨੂੰ ਕਿ ਦੀਏ ਫਲਾਨੀ ਫਲਾਨੀ ਜਗ੍ਹਾ ਤੇ ਇੱਕ ਖੜਾ ਹੈ ਕਾਰਤਿਕ ਉਸ ਤੋਂ ਬਾਅਦ ਵਿਦ ਟੈਕਨੀਕਲ ਹੈਲਪ ਟੀਮਸ ਫਾਰਮ ਕੀਤੀ ਗਿਆ ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ 18 19 ਦਿਨ ਬਾਅਦ ਇਹਨਾਂ ਨੂੰ ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ ਦੋ ਇਹ ਮੇਨ ਬੰਦੇ ਸੀਗੇ ਜੀ ਇੱਕ ਦਾ ਨਾਮ ਸैम ਹੈ ਦੂਜੇ ਦਾ ਨਾਮ ਗੌਤਮ ਹੈ 25 ਸਾਲ ਦੇ ਕਰੀਬ ਦੀ ਉਮਰ ਹੈ ਸैम ਜਿਹੜਾ ਸੀਗਾ ਉਹ ਇਹਦਾ ਦੋਸਤ ਹੀ ਸੀਗਾ ਜਿਹੜਾ ਆਵਾ ਕਾਰਤਿਕ ਜਿਹੜਾ ਮਰਨ ਵਾਲਾ ਹੁਣ ਤੱਕ ਇਹ ਨਦੀ ਪੁਲਿਸਨ ਤੋਂ 32 ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰੰਗ ਰਿਕਵਰ ਹੋਇਆ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ 12 ਬੋਰ ਦਾ ਹੁਣ ਜਿਹੜਾ ਵੈਪਨ ਰਿਕਵਰ ਹੋਇਆ ਇਹਦੀ ਫੋਰੈਂਸਿਕ ਜਾਂਚ ਹੋਗੀ ਜਿਹੜੀ ਬੁਲੇਟਸ ਬੋਡੀ ਤੋਂ ਨਿਕਲੀਆਂ ਉਹ ਜਾਂਚ ਕਰਵਾਇੰਗੇ ਤੇ ਬਾਕੀ ਜਿਹੜੇ 4-5 ਰਹਿ ਗਏ ਨੇ ਜਿਹੜੇ ਇਹਨਾਂ ਦੇ ਨਾਲ ਸੀ ਉਹਨਾਂ ਨੂੰ ਵੀ ਜਲਦੀ ਪਹੁੰਚ ਗਿਆ